ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦਾ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਸੂਬੇ 'ਚ ਉਸਾਰੇ ਜਾਣ ਵਾਲੇ ਤਿੰਨ ਹਜ਼ਾਰ ਤੋਂ ਜ਼ਿਆਦਾ ਖੇਡ ਮੈਦਾਨਾਂ ਦਾ ਉਦਘਾਟਨ ਕੀਤਾ ਗਿਆ। ਮੁੱਖ ਮੰਤਰੀ ਨੇ ਬੋਲਦਿਆਂ ਕਿਹਾ ਕਿ ਖੇਡ ਮੈਦਾਨ ਤਾਂ ਪਰ ਜਿਸ ਤਰੀਕੇ ਨਾਲ ਦੀਆਂ ਸਹੂਲਤਾਂ ਖਿਡਾਰੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ, ਉਹ ਨਹੀਂ। ਉਹਨਾਂ ਨੇ ਕਿਹਾ ਕਿ ਖੇਡਾਂ 'ਚ ਪੰਜਾਬ ਦਾ ਅਹਿਮ ਯੋਗਦਾਨ ਰਿਹਾ ਤੇ ਖੇਡਾਂ ਕਾਰਨ ਨੌਜਵਾਨ ਇੱਧਰ ਉੱਧਰ ਦੀਆਂ ਅਲਾਮਤਾਂ ਤੋਂ ਬਚ ਜਾਂਦਾ। ਮੁੱਖ ਮੰਤਰੀ ਮਾਨ ਨੇ ਇਹ ਵੀ ਕਿਹਾ ਕਿ ਚਾਰ ਖੇਡਾਂ ਦੇ ਕਪਤਾਨ ਪੰਜਾਬੀ ਨੇ ਤੇ ਇਹ ਬਹੁਤ ਹੀ ਵੱਡੀ ਮਾਣ ਦੀ ਗੱਲ ਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਖੇਡਾਂ ਖਤਮ ਹੋ ਗਈਆਂ ਸੀ, ਉਹਨਾਂ ਖੇਡਾਂ 'ਚ ਸਾਡੇ ਬੱਚੇ ਮੱਲਾਂ ਮਾਰ ਰਹੇ ਨੇ ਤੇ ਉਹਨਾਂ ਨੂੰ ਕਰੋੜਾਂ ਰੁਪਏ ਦਾ ਇਨਾਮ ਵੀ ਮਿਲਦਾ। ਮੁੱਖ ਮੰਤਰੀ ਮਾਨ ਨੇ ਇਹ ਵੀ ਐਲਾਨ ਕਰਦਿਆਂ ਕਿਹਾ ਕਿ ਜੇਕਰ ਕੋਈ ਖਿਡਾਰੀ ਕਾਮਨਵੈਲਥ ਜਾਂ ਏਸ਼ੀਆ 'ਚ ਖੇਡਾਂ 'ਚੋਂ ਮੈਡਲ ਲੈ ਕੇ ਆਵੇਗਾ ਤਾਂ ਉਸ ਨੂੰ ਗੋਲਡ ਮੈਡਲ ਦਾ ਇੱਕ ਕਰੋੜ ਰੁਪਈਆ ਦਿੱਤਾ ਜਾਵੇਗਾ, ਚਾਂਦੀ ਦੇ ਮੈਡਲ ਦਾ ਪਚੱਤਰ ਲੱਖ ਤੇ ਕਾਂਸੇ ਦਾ ਮੈਡਲ ਦਾ ਪੰਜਾਹ ਲੱਖ ਦਿੰਦੇ ਆ। ਤੇ ਉਹਨਾਂ ਨੇ ਕਿਹਾ ਕਿ ਅਸੀਂ ਖਿਡਾਰੀਆਂ ਨੂੰ ਤਿੰਨ ਸੌ ਕੋਚ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਕਿ ਓਲੰਪਿਕ ਦੀ ਤਿਆਰੀ ਲਈ ਅਸੀਂ ਖਿਡਾਰੀਆਂ ਨੂੰ ਪਹਿਲਾਂ ਪੈਸੇ ਦਿੰਦੇ ਆ। ਤੇ ਉਹਨਾਂ ਨੇ ਕਿਹਾ ਕਿ ਸਾਡੇ ਬੱਚਿਆਂ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ ਤੇ ਸਾਡੇ ਖਿਡਾਰੀਆਂ ਨੇ ਵੱਡੀਆਂ ਮੱਲਾਂ ਮਾਰ ਰਹੇ ਨੇ। ਤੇ ਮੁੱਖ ਮੰਤਰੀ ਮਾਨ ਨੇ ਇਹ ਵੀ ਕਿਹਾ ਕਿ ਸਿਰਫ ਖੇਡਾਂ ਹੀ ਅਜਿਹੀਆਂ ਨੇ ਜਿੱਥੇ ਜਿੱਤਣ ਤੇ ਹਾਰਨ ਵਾਲੇ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਨੇ। ਖੇਡਾਂ ਹੀ ਵਿਅਕਤੀ ਨੂੰ ਹਾਰ ਮੰਨਣਾ ਸਿਖਾਉਂਦੀਆਂ ਨੇ। ਤੇ ਉਹਨਾਂ ਵਿਰੋਧੀਆਂ ਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਸਰਕਾਰੀ ਗੱਡੀਆਂ 'ਚ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ ਤੇ ਪੁਲਿਸ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਜਾਂਦਾ ਸੀ ਕਿ ਇਸ ਗੱਡੀ ਨੂੰ ਨਹੀਂ ਰੋਕਣਾ ਚਾਹੀਦਾ ਤੇ ਅਜਿਹੇ ਲੋਕਾਂ ਤੇ ਨਸਲਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ ਨੇ। ਉਹਨਾਂ ਨੇ ਕਿਹਾ ਕਿ ਸਾਡੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਆ ਕਿ ਕੋਈ ਵੀ ਬੀਜ ਜਿਹੜਾ ਸੁੱਟ ਦਵਾਂਗੇ ਤਾਂ ਉਹ ਉੱਗ ਪੈਂਦਾ, ਇਸ ਲਈ ਅਸੀਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੀ ਹਰ ਧੜਕਣ 'ਚ ਪੰਜਾਬ ਧੜਕਦਾ ਤੇ ਪੰਜਾਬੀਆਂ ਦੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ ਕਈ ਜਨਮ ਲੈਣੇ ਪੈਣਗੇ।
ਖੇਡਾਂ ਦੇ ਵਿੱਚ ਪੰਜਾਬ ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ ਔਰ ਖੇਡਾਂ ਇੱਕ ਐਸੀ ਚੀਜ਼ ਨੇ ਜਿਹੜੀਆਂ ਸਾਨੂੰ ਜਿਹੜੀਆਂ ਦੁਨਿਆਵੀ ਅਲਾਮਤਾਂ ਨੇ, ਕੋਈ ਮਾੜੀ ਸੰਗਤ 'ਚ ਪੈ ਗਿਆ, ਕੋਈ ਲਾਪਰਵਾਹੀਆਂ ਬੇਪਰਵਾਹੀਆਂ 'ਚ ਪੈ ਗਿਆ, ਕੋਈ ਨਸ਼ਿਆਂ 'ਚ ਪੈ ਗਿਆ, ਇੱਕੋ ਹੀ ਚੀਜ਼ ਹੈ ਖੇਡਾਂ, ਸਪੋਰਟਸ, ਜਿਹੜਾ ਸਾਰਾ ਧਿਆਨ ਕੇਂਦਰਿਤ ਕਰਕੇ ਪਲੇਅਰ ਦਾ ਉਹ ਗੇਮ ਤੇ ਲੈ ਆਉਂਦੀ ਹੈ ਤੇ ਉਹ ਸਾਰੀਆਂ ਇੱਧਰ ਉੱਧਰ ਵਾਲੀਆਂ ਜਿਹੜੀਆਂ ਅਲਾਮਤਾਂ ਨੇ ਉਹਨਾਂ ਤੋਂ ਬਚ ਜਾਂਦਾ ਹੈ ਤੇ ਦੇਸ਼ ਦਾ ਨਾਮ ਵੀ ਰੌਸ਼ਨ ਕਰਦਾ ਹੈ। ਤੇ ਜਦੋਂ ਉਸ ਖਿਡਾਰੀ ਦੁਆਰਾ ਪਰਫਾਰਮੈਂਸ ਦੀ ਜਿਹੜੀ ਉਹਨਾਂ ਦੀ ਪਰਫਾਰਮੈਂਸ ਹੈ, ਉਹਦੇ ਦੁਆਰਾ ਜਿਹੜਾ ਝੰਡਾ ਦੇਸ਼ ਦਾ ਜਦੋਂ ਉੱਪਰ ਜਾਂਦਾ, ਉਹ ਉਸੇ ਪਲੇਅਰ ਨੂੰ ਪੁੱਛਣ ਵਾਲਾ ਹੁੰਦਾ ਹੈ ਕਿ ਉਹਦੇ ਦਿਲ 'ਚ ਕਿੰਨੀ ਖੁਸ਼ੀ ਹੁੰਦੀ ਹੈ। ਅੱਜ ਕੇਜਰੀਵਾਲ ਸਾਹਿਬ, ਚਾਰ ਖੇਡਾਂ ਦੇ ਕਪਤਾਨ ਪੰਜਾਬੀ ਨੇ। ਅੱਜ ਦੋਨੋਂ ਕ੍ਰਿਕਟ ਦੀਆਂ ਟੀਮਾਂ, ਮੈਨ ਐਂਡ ਵੂਮਨ, ਕੁੜੀਆਂ ਦੀ ਕ੍ਰਿਕਟ ਟੀਮ ਦੀ ਕੈਪਟਨ ਮੋਗੇ ਤੋਂ ਹਰਮਨਪ੍ਰੀਤ ਕੌਰ, ਇਸ ਵਕਤ ਵਰਲਡ ਕੱਪ ਚੱਲ ਰਿਹਾ, ਖੇਡ ਰਹੀ, ਅੱਜ ਸਾਊਥ ਅਫਰੀਕਾ ਨਾਲ ਮੈਚ ਹੈ ਜੀ।
ਸਾਡੇ ਦੇਸ਼ ਦੀ ਕ੍ਰਿਕਟ ਟੀਮ, ਉਹਦਾ ਵਨਡੇ ਦਾ ਤੇ ਟੈਸਟ ਮੈਚ ਦਾ ਕੈਪਟਨ ਸ਼ੁਭਮਨ ਗਿੱਲ ਫਾਜ਼ਿਲਕਾ, ਬਿਲਕੁਲ ਇੱਥੋਂ ਨਾਲ ਹੀ ਹੈ ਜੀ, ਜੈਮਲ ਸਿੰਘ ਵਾਲਾ ਪਿੰਡ ਆ ਉਹਦਾ। ਸਾਡੀ ਫੁੱਟਬਾਲ ਟੀਮ ਦਾ, ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ ਮੁੰਡਾ ਜੀ। ਤੇ ਹਾਕੀ ਦਾ ਕੈਪਟਨ ਹਰਮਨਪ੍ਰੀਤ ਹੈ ਜੀ। ਤੇ ਹਾਕੀ ਦੇ ਵਿੱਚ ਗਿਆਰਾਂ ਚੋਂ ਨੌਂ ਪਲੇਅਰ ਪੰਜਾਬ ਦੇ ਨੇ ਜੀ, ਔਰ ਚਾਰ ਪੰਜ ਬੈਂਚ ਤੇ ਬੈਠੇ ਆ, ਬਾਰਾਂ ਤੇਰਾਂ ਤਾਂ ਸਾਡੇ ਹੀ ਨੇ ਜੀ। ਸੋ ਬਹੁਤ ਵੱਡੀ ਮਾਣ ਦੀ ਗੱਲ ਹੈ, ਜਦੋਂ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਨੇ ਜੀ। ਦਾਦਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਮੁੰਡਾ ਵੀ ਉਸੇ ਗਰਾਊਂਡ 'ਚ। ਜੇ ਦਾਦੇ ਵਾਲੇ ਪਾਸਿਓਂ ਲਾਈਏ ਤਾਂ ਉਹਦਾ ਬੇਟਾ ਵੀ ਉਸੇ ਗਰਾਊਂਡ 'ਚ, ਉਹਦਾ ਪੋਤਾ ਵੀ ਉਸੇ ਗਰਾਊਂਡ 'ਚ। ਔਰ ਉਹ ਖੇਡਾਂ ਜਿਹੜੀਆਂ ਜਮਾਂ ਖਤਮ ਹੋ ਗਈਆਂ ਸੀ, ਸਕੂਲਾਂ 'ਚ ਵੀ ਉਹਨਾਂ ਖੇਡਾਂ ਦਾ ਕੋਈ ਵਜੂਦ ਨਹੀਂ ਰਿਹਾ ਸੀ। ਗੋਲਾ ਸੁੱਟਣਾ, gymnastic, javelin, athletics, national style kabaddi, ਜਿਨ੍ਹਾਂ ਨੂੰ ਅਸੀਂ ਭੁੱਲ ਹੀ ਗਏ ਸੀ ਉਹਨਾਂ ਖੇਡਾਂ ਨੂੰ, ਖੋ ਖੋ, ਉਹਨਾਂ ਗੇਮਾਂ ਦੇ ਵਿੱਚ ਅਸੀਂ ਸਾਡੇ ਜਿਹੜੇ ਬੱਚੇ ਨੇ ਉਹ ਤਹਿਸੀਲ ਲੈਵਲ ਤੇ, ਫਿਰ ਜ਼ਿਲ੍ਹਾ ਲੈਵਲ ਤੇ, ਫਿਰ ਪੰਜਾਬ ਲੈਵਲ ਤੇ ਮੱਲਾਂ ਮਾਰ ਰਹੇ ਨੇ ਔਰ ਉਹਨਾਂ ਨੂੰ ਕਰੋੜਾਂ ਰੁਪਈਆਂ ਦਾ ਇਨਾਮ ਵੀ ਦਿੱਤਾ ਜਾਂਦਾ। ਔਰ ਇਨਾਮ ਵੀ ਉਦੋਂ ਹੀ ਜਿੱਤਿਆ ਜਾਂਦਾ ਜਦੋਂ ਜਿੱਤ ਲੈਣ, ਨਹੀਂ ਤਾਂ ਹਾਕੀ ਟੀਮ ਵਾਲੇ ਮੈਨੂੰ ਮਿਲੇ, ਉਹ ਜਿੱਤ ਕੇ ਆਏ ਏਸ਼ੀਆ ਕੱਪ, ਅਸੀਂ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਦਿੱਤਾ। ਜੇ ਕੋਈ ਮੈਡਲ ਲੈ ਕੇ ਆਊਗਾ ਏਸ਼ੀਆ ਖੇਡਾਂ ਚੋਂ, ਕਾਮਨਵੈਲਥ ਚੋਂ ਜਾਂ ਓਲੰਪਿਕ ਚੋਂ, ਅਸੀਂ ਗੋਲਡ ਮੈਡਲ ਦਾ ਇੱਕ ਕਰੋੜ, ਚਾਂਦੀ ਦੇ ਮੈਡਲ ਦਾ ਪਚੱਤਰ ਲੱਖ, ਕਾਂਸੀ ਦੇ ਮੈਡਲ ਦਾ ਪੰਜਾਹ ਲੱਖ ਦਿੰਨੇ ਆ। ਤੇ ਜਦੋਂ ਉਹ ਜਿੱਤ ਕੇ ਆਏ, ਅਸੀਂ ਹਫ਼ਤੇ 'ਚ ਹੀ ਪ੍ਰੋਗਰਾਮ ਰੱਖ ਲਿਆ। ਔਰ ਹਾਕੀ ਟੀਮ ਦਾ ਜੇ ਫਰਜ਼ ਕਰ ਲਓ ਗੋਲੇ ਵਾਲੇ ਜਾਂ ਕੋਈ ਪੰਜ ਹਜ਼ਾਰ ਮੀਟਰ ਜਾਂ ਕੋਈ ਸ਼ੂਟਿੰਗ ਦੇ ਵਿੱਚ ਜਿੱਤਿਆ, ਉਹ ਤਾਂ ਇੰਡੀਵਿਜੂਅਲ ਗੇਮ ਹੈ, ਉਹ ਤਾਂ ਉਹਨੂੰ ਮਿਲਣਾ ਹੀ ਹੈ ਕਰੋੜ ਰੁਪਈਆ। ਹਾਕੀ ਦੀ ਟੀਮ ਗਿਆਰਾਂ ਪਲੇਅਰਾਂ ਦੀ ਹੈ, ਹੁਣ ਟੀਮ ਜਿੱਤੀ ਹੈ ਤਾਂ ਅਸੀਂ ਕਿਹਾ ਵੀ ਇਹ ਨਹੀਂ ਹੈਗਾ ਕਿ ਕਰੋੜ ਰੁਪਈਆ ਗਿਆਰਾਂ ਚ ਵੰਡ ਦੋਗੇ। ਹਰੇਕ ਪਲੇਅਰ ਜਿਹੜਾ ਵੀ, ਚਾਹੇ ਚਾਰੇ ਉਹ ਜਿਹੜੇ ਬੈਂਚ ਤੇ ਬਹਿੰਦੇ ਆ ਐਕਸਟਰਾ ਪਲੇਅਰ, ਉਹਨਾਂ ਨੂੰ ਵੀ ਅਸੀਂ ਇੱਕ ਕਰੋੜ ਰੁਪਈਆ ਇਕੱਲੇ ਇਕੱਲੇ ਨੂੰ ਦਿੱਤਾ ਜੀ।